ਬ੍ਰੇਕ ਤੋਂ ਬਾਅਦ ਆਪ ਜੀ ਦਾ ਸਵਾਗਤ ਹੈ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ।
ਅਗਲੀ ਖਬਰ ਵੱਲ ਵਧਦੇ ਹਾਂ। 15 ਦਸੰਬਰ 2025 ਨੂੰ ਸੋਹਾਣਾ SAS ਨਗਰ ਵਿੱਚ ਇੱਕ ਕਬੱਡੀ ਟੂਰਨਾਮੈਂਟ ਦੇ ਦੌਰਾਨ ਹਮਲਾਵਰਾਂ ਨੇ ਰਾਣਾ ਬਲਾਚੌਰੀਆ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ। ਇਸ ਮਾਮਲੇ ਵਿੱਚ ਪੰਜਾਬ, ਮਹਾਰਾਸ਼ਟਰ, ਕਰਨਾਟਕ, ਪੱਛਮੀ ਬੰਗਾਲ ਅਤੇ ਸਿੱਕਮ ਵਿੱਚ ਖੂਫੀਆ ਜਾਣਕਾਰੀ ਆਧਾਰਿਤ ਕੀਤੀ ਗਈ ਕਾਰਵਾਈ ਦੇ ਸਦਕਾ ਪੰਜਾਬ ਪੁਲਿਸ ਦੀ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਟੀਮ ਨੇ ਪੱਛਮੀ ਬੰਗਾਲ ਦੇ ਹਾਵੜਾ ਤੋਂ ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਦੇ ਕਤਲ ਵਿੱਚ ਸ਼ਾਮਲ ਦੋ ਸ਼ੂਟਰਾਂ ਅਤੇ ਉਹਨਾਂ ਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੀ ਜਾਣਕਾਰੀ Director General of Police DGP Punjab Gaurav Yadav ਨੇ ਦਿੱਤੀ ਹੈ। ਕੀ ਕਹਿਣਾ ਚਾਹੋਗੇ ਸਰ?
ਦੇਖੋ, ਇਹ ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ ਵੀ ਇਸ ਵੇਲੇ ਪੰਜਾਬ ਦੇ ਵਿੱਚ ਗੈਂਗਸਟਰਾਂ ਦਾ ਜਿਹੜਾ ਬਹੁਤ ਬੋਲਬਾਲਾ ਵਧ ਗਿਆ।
ਬੋਲਬਾਲਾ ਹੈ ਜੀ।
ਔਰ ਖਾਸ ਤੌਰ ਦੇ ਉੱਤੇ ਜਦੋਂ ਕਬੱਡੀ ਜਿਹੜੀ ਹੈ ਨਾ, ਉਹਨੂੰ ਆਪਾਂ ਜਦੋਂ ਕ੍ਰਾਈਮ ਨਾਲ ਜੁੜਦਾ ਵੇਖਦੇ ਹਾਂ ਤਾਂ ਸਾਨੂੰ ਬਹੁਤ ਸਾਰੇ ਸ਼ੰਕੇ ਪੈਦਾ ਹੁੰਦੇ ਆ। ਇਸ ਕਰਕੇ ਵੀ ਹੁੰਦੇ ਆ ਵੀ ਇੱਕ ਖੇਡ ਹੈਗੀ ਆ। ਖੇਡ ਤਾਂ ਜਿਹੜੀ ਹੁੰਦੀ ਆ ਉਹ ਭਰਾਤਰੀ ਭਾਵ ਪੈਦਾ ਕਰਨ ਲਈ ਹੁੰਦੀ ਆ, ਜੋੜਨ ਲਈ ਹੁੰਦੀ ਆ।
ਭਾਈਚਾਰਕ ਸਾਂਝ ਵਾਸਤੇ ਜੀ, ਜੋੜਨ ਦੀ ਹੁੰਦੀ ਹੈ।
ਲੇਕਿਨ ਇਹਦੇ ਵਿੱਚ ਜਦੋਂ ਇਹੋ ਜਿਹਾ ਅਨਸਰ ਆ ਜਾਵੇ, ਜਿਹੜੇ ਕਿ ਗੋਲੀ ਗਾਲੀ ਚਲਾਉਂਦੇ ਨੇ, ਸ਼ੂਟਰ ਨੇ, ਤੇ ਇਹ ਮੈਨੂੰ ਲੱਗਦਾ ਹੈ ਵੀ ਇਹ ਪੰਜਾਬ ਦੇ ਹਾਲਾਤ ਜਿਹੜੇ ਨੇ ਨਾ, ਇਹ ਜ਼ਿਆਦਾ ਵਿਗਾੜਨ ਵਾਲੀ ਗੱਲ ਆ। ਲੇਕਿਨ ਇਹ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਸਾਡੀ ਜਿਹੜੀ ਪੁਲਿਸ ਹੈ, ਪੰਜਾਬ ਪੁਲਿਸ ਹੈ, ਉਹਨੇ ਯਤਨ ਕਰਕੇ ਮਤਲਬ 5-6 ਸਟੇਟਸ ਦੇ ਵਿੱਚ ਆਪਣੀ ਨਿਗਰਾਨੀ ਕਰਕੇ ਉਹਨਾਂ ਬੰਦਿਆਂ ਨੂੰ ਜਾ ਕੇ ਉੱਥੋਂ ਪੱਛਮੀ ਬੰਗਾਲ ਤੋਂ ਕਾਬੂ ਕੀਤਾ।
ਕਾਬੂ ਕੀਤਾ ਹੈ।
ਸੋ ਮੇਰਾ ਮਤਲਬ ਆ ਵੀ ਇਹ ਪੁਲਿਸ ਦੇ ਉੱਤੇ ਜਿੰਨੇ ਕੁ ਇਲਜ਼ਾਮ ਲੱਗ ਰਹੇ ਸੀਗੇ, ਪੁਲਿਸ ਜਿਹੜੀ ਹੈ, ਪੰਜਾਬ ਪੁਲਿਸ ਜਿਹੜੀ ਹੈ, ਇਹ ਬਿਲਕੁਲ ਧਿਆਨ ਨਹੀਂ ਦੇ ਰਹੀ ਆਪਣੇ ਇਹਨਾਂ ਗੱਲਾਂ ਵੱਲ। ਸੋ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਪੁਲਿਸ ਨੂੰ ਇਹ ਲੱਗਿਆ ਵੀ ਸਾਨੂੰ ਜ਼ਿਆਦਾ ਹੁਸ਼ਿਆਰੀ ਨਾਲ ਕੰਮ ਕਰਨਾ ਚਾਹੀਦਾ। ਸੋ ਉਹਨਾਂ ਨੇ ਉੱਥੇ ਜਿਹੜੇ ਦੇਖੋ ਸ਼ਰੇਆਮ ਉਹ ਉਸ ਨੂੰ ਰਾਣੇ ਨੂੰ ਉੱਥੇ ਉਹ ਮਾਰ ਕੇ ਗਏ ਨੇ, ਸ਼ੂਟ ਕਰਕੇ ਗਏ ਨੇ।
ਸ਼ੂਟ ਕਰਕੇ ਜੀ।
ਔਰ ਕਿੰਨੀ ਪਬਲਿਕ ਸੀਗੀ ਉੱਥੇ, ਲੇਕਿਨ ਉਹਦੇ ਵਿੱਚੋਂ ਵੀ ਦੋ ਬੰਦੇ ਜਿਹੜੇ ਨੇ ਉਹ ਨਿਕਲ ਜਾਂਦੇ ਨੇ, ਕਿਸੇ ਢੰਗ ਨਾਲ ਨਿਕਲ ਜਾਂਦੇ ਨੇ। ਸੋ ਇਹ ਮੈਂ ਸਮਝਦਾ ਕਿ ਚੰਗਾ ਯਤਨ ਹੈ। ਤੇ ਬਹੁਤੀ ਵਾਰੀ ਤਾਂ ਇਹ ਹੁੰਦਾ ਵੀ ਸਾਡੇ ਜਿਹੜੇ ਪੁਲਿਸ ਵਾਲੇ ਨੇ ਨਾ, ਉਹ ਇਹਨਾਂ ਸ਼ੂਟਰਾਂ ਨੂੰ ਮੁਕਾਬਲਿਆਂ ਦੇ ਵਿੱਚ ਹੀ ਮਾਰਨ ਦੀ ਕੋਸ਼ਿਸ਼ ਕਰਦੇ ਆ।
ਐਨਕਾਊਂਟਰ ਕਰ ਜੀ।
ਲੇਕਿਨ ਚਾਹੀਦਾ ਇਹ ਆ ਵੀ ਜੇ ਇਹ ਫੜੇ ਗਏ ਨੇ ਨਾ, ਇਹਨਾਂ ਦੀ ਇੰਟਰੋਗੇਸ਼ਨ ਹੋਣੀ ਚਾਹੀਦੀ ਹੈ, ਇਹਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰਦੀਆਂ ਪਈਆਂ ਨੇ, ਕਿਹੜੇ ਬੰਦੇ ਨੇ, ਕਿਹੜੇ ਬੰਦੇ ਇਹਨਾਂ ਨੂੰ ਪੈਸੇ ਦੇ ਰਹੇ ਨੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਇਹ ਪੁਲਿਸ ਦੀ ਪੜਤਾਲ ਵਿੱਚ ਸ਼ਾਮਲ ਹੋਣੀਆਂ ਚਾਹੀਦੀਆਂ।
ਜੀ।
ਕਿਉਂਕਿ ਜਦੋਂ ਅਸੀਂ ਇੱਕ ਗੈਂਗਸਟਰ ਨੂੰ ਫੜਦੇ ਆ ਨਾ, ਤਾਂ ਉਹਦੇ ਬਹੁਤ ਸਾਰੇ ਲਿੰਕ ਹੁੰਦੇ ਆ, ਤੁਹਾਨੂੰ ਇਹ ਵੀ ਦੱਸ ਸਕਦਾ ਵੀ ਕਿਹੜਾ ਕਿਹੜਾ ਗੈਂਗ ਕਿੱਥੇ ਕਿੱਥੇ ਕੰਮ ਕਰ ਰਿਹਾ।
ਬਿਲਕੁਲ।
ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ, ਮੈਨੂੰ ਇਸ ਗੱਲ ਦੀ ਸਰਾਹਨਾ ਕਰਨੀ ਚਾਹੀਦੀ ਹੈ ਪੁਲਿਸ ਦੀ ਵੀ ਪੁਲਿਸ ਨੇ ਥੋੜ੍ਹੀ ਦੇਰ ਦੇ ਵਿੱਚ ਹੀ ਭਾਵੇਂ ਇੰਨੀਆਂ ਸਟੇਟਸ ਦੇ ਪੁਲਿਸ ਦੇ ਨਾਲ ਉਹਨਾਂ ਨੂੰ ਸੰਬੰਧ ਜੋੜਿਆ, ਉਹਨਾਂ ਨੇ ਪਤਾ ਕੀਤਾ ਵੀ ਕਿੱਥੇ ਕਿੱਥੇ ਲੋਕ ਨੇ ਤੇ ਅਖੀਰ ਉਹਨਾਂ ਨੂੰ ਕਾਬੂ ਕੀਤਾ। ਸੋ
ਪੁਲਿਸ ਦੀ ਇਹ ਕਾਰਗੁਜ਼ਾਰੀ ਜਿਹੜੀ ਆ ਕਾਬਿਲੇ ਤਾਰੀਫ ਹੈ, ਪਰ ਜਿਹੜੇ ਇਸ ਮਾਮਲੇ ਵਿੱਚ, ਇਸ ਘਟਨਾ ਵਿੱਚ ਜਿਹੜੇ ਦੋਸ਼ੀ ਸੀ, ਕਿਆਸ ਲਗਾਏ ਜਾ ਰਹੇ ਨੇ ਤੇ ਕੁਝ ਬਿਆਨ ਵੀ ਸਾਹਮਣੇ ਆਏ ਨੇ ਕਿ ਇੱਥੇ ਜਿਹੜੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਦੇ ਸੰਬੰਧ ਹੈ ਜਿਹੜੇ ਬਾਹਰ ਵਿਦੇਸ਼ੀ ਦੇਸ਼ਾਂ ਵਿੱਚ ਬੈਠੇ ਹੋਏ ਗੈਂਗਸਟਰਾਂ ਦੇ ਨਾਲ ਨੇ, ਉਹਨਾਂ ਦੇ ਕਹੇ ਤੇ ਜਿਹੜੇ ਗੁਰਗੇ ਕੰਮ ਕਰਦੇ ਨੇ।
ਬਿਲਕੁਲ, ਉਹ ਲੋਕ ਇੱਥੇ ਰਹਿ ਨਹੀਂ ਸਕਦੇ ਕਿਉਂਕਿ ਉਹਨਾਂ ਨੂੰ ਪਤਾ ਇੱਥੇ ਕਾਨੂੰਨ ਦਾ ਡਰ ਹੈ, ਉਹ ਬਾਹਰ ਬੈਠੇ ਆ। ਬਾਹਰ ਹੁਣ ਉਹ ਇੱਧਰਲੇ ਲੋਕਾਂ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਪੈਸਿਆਂ ਦਾ ਲਾਲਚ ਦੇ ਕੇ ਤੇ ਉਹ ਸਾਰੀ ਕਾਰਵਾਈ ਕਰਵਾਉਂਦੇ ਨੇ। ਔਰ ਤੁਹਾਨੂੰ ਇਸ ਗੱਲ ਦਾ ਸ਼ਾਇਦ ਨਾ ਪਤਾ ਹੋਵੇ, ਇਹ ਜਿਹੜਾ ਨਾ ਪੂਰਾ ਇੰਟਰਨੈਸ਼ਨਲ ਗੈਂਗ ਹੁੰਦਾ ਹੈ, ਇਹਦੇ ਵਿੱਚ ਤਾਂ ਕੋਈ ਵੀ ਬੰਦਾ ਉੱਠ ਕੇ ਆਪਣੀ ਦੁਸ਼ਮਣੀ, ਜਿਹਨੇ ਕਿਸੇ ਨਾਲ ਦੁਸ਼ਮਣੀ ਹੋਵੇ, ਕੋਈ ਵੀ ਬੰਦਾ ਇਹਨਾਂ ਨੂੰ ਹਾਇਰ ਕਰ ਸਕਦਾ। ਉਹ ਗੈਂਗਸਟਰ ਉਹਨਾਂ ਕੋਲ ਪਹੁੰਚੇਗਾ ਵੀ ਮੈਂ ਫਲਾਣਾ ਬੰਦਾ ਨੂੰ ਮਰਵਾਉਣਾ ਚਾਹੁੰਦਾ। ਉਹ ਕਹਿਣਗੇ ਜੀ ਸਾਨੂੰ ਇੰਨੇ ਪੈਸੇ ਚਾਹੀਦੇ, ਤੁਸੀਂ ਜਮ੍ਹਾਂ ਕਰਵਾ ਦਿਓ, ਅਸੀਂ ਕਰਵਾ ਦਿੰਦੇ ਹਾਂ ਤੁਹਾਡਾ ਕੰਮ। ਸੋ ਉਹ ਇੱਕ ਤਰ੍ਹਾਂ ਨਾਲ ਉਹਨਾਂ ਦਾ ਇਹ ਇੱਕ ਵਪਾਰ ਚੱਲ ਰਿਹਾ।
ਵਪਾਰ ਚੱਲ ਰਿਹਾ।
ਔਰ ਪੈਸੇ
ਕਈ ਸੈਲੈਬ੍ਰਿਟੀਜ਼ ਦੇ ਵੀ ਨਾਮ ਜਿਹੜੇ ਇਹਦੇ ਵਿੱਚ ਸਾਹਮਣੇ ਆਉਂਦੇ ਆ।
ਬਿਲਕੁਲ, ਬਿਲਕੁਲ, ਬਿਲਕੁਲ। ਸੋ ਜਦੋਂ ਇਹ ਖਤਰਾ ਇਹ ਹੈ ਵੀ ਇਹ ਗੈਂਗਸਟਰ ਜਦੋਂ ਪੋਲੀਟੀਕਲ ਪਾਰਟੀਆਂ ਦੇ ਚੜ੍ਹ ਜਾਂਦੇ ਆ, ਹਾਇਰ ਕਰ ਲੈਂਦੀਆਂ, ਉਦੋਂ ਬਹੁਤ ਕੰਮ ਖਰਾਬ।
ਹਾਇਰ ਬਹੁਤ ਕੰਮ ਖਰਾਬ ਹੁੰਦਾ, ਬਿਲਕੁਲ। ਸੋ ਇਸੇ ਤਰ੍ਹਾਂ ਅਗਲੀ ਖਬਰ ਦਾ ਰੁਖ ਕਰ ਲੈਂਦੇ ਹਾਂ। ਭਾਰਤ 'ਚ ਅਮਰੀਕੀ ਰਾਜਦੂਤ ਦਾ ਅਹੁਦਾ ਸੰਭਾਲਣ ਤੋਂ ਬਾਅਦ ਸਰਜੀਓ ਗੌਰ ਨੇ ਕਿਹਾ ਹੈ ਕਿ ਮੈਂ ਰਾਸ਼ਟਰਪਤੀ ਟਰੰਪ ਦੇ ਨਾਲ ਪੂਰੀ ਦੁਨੀਆ ਦਾ ਦੌਰਾ ਕੀਤਾ ਹੈ ਤੇ ਇਸ ਗੱਲ ਦੀ ਪੁਸ਼ਟੀ ਕਰ ਸਕਦਾ ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਟਰੰਪ ਦੀ ਦੋਸਤੀ ਸੱਚੀ ਹੈ। ਸਰਜੀਓ ਗੌਰ ਨੇ ਕਿਹਾ ਹੈ ਕਿ ਅਮਰੀਕਾ ਅਤੇ ਭਾਰਤ ਸਿਰਫ ਸਾਂਝੇ ਹਿੱਤਾਂ ਨਾਲ ਹੀ ਨਹੀਂ, ਸਗੋਂ ਉੱਚ ਪੱਧਰੀ ਦੋਸਤੀ ਦੇ ਨਾਲ ਵੀ ਜੁੜੇ ਹੋਏ ਹਨ। ਉਹਨੇ ਕਿਹਾ ਕਿ ਸੱਚੇ ਦੋਸਤ ਅਸਹਿਮਤ ਹੋ ਸਕਦੇ ਹਨ, ਪਰ ਅੰਤ ਵਿੱਚ ਉਹ ਆਪਣੇ ਹਮੇਸ਼ਾ ਮਤਭੇਦ ਸੁਲਝਾ ਲੈਂਦੇ ਹਨ। ਕਿਸ ਤਰ੍ਹਾਂ ਦੇਖਦੇ ਹੋ ਰਾਜਦੂਤ ਵੱਲੋਂ ਇਹ ਬਿਆਨ ਜਿਹੜੇ ਦਿੱਤੇ ਗਏ ਨੇ ਤੇ ਦੋਸਤੀ ਤੇ ਵੀ ਉਹਨਾਂ ਵੱਲੋਂ ਦੱਸਿਆ ਗਿਆ ਕਿ ਦੋਸਤੀ ਵੀ ਉਹਨਾਂ ਦੀ ਸੱਚੀ ਹੈ?
ਇਹ ਸਾਡੇ ਅਮਰੀਕਾ ਦੇ ਵਿੱਚ ਨਵੇਂ ਰਾਜਦੂਤ ਨੇ ਭਾਰਤ ਦੇ ਵਿੱਚ ਸਾਡੇ।
ਭਾਰਤ ਦੇ ਵਿੱਚ, ਜੀ।
ਅਮਰੀਕਾ ਦੇ। ਔਰ ਇਹਨਾਂ ਨੇ ਜਿਹੜੀ ਗੱਲ ਕੀਤੀ ਹੈ, ਮੈਨੂੰ ਲੱਗਦਾ ਹੈ ਵੀ ਇਹ ਟਰੰਪ ਨੂੰ ਜ਼ਿਆਦਾ ਨੇੜੇ ਉਹਨਾਂ ਨੇ ਵੇਖਿਆ ਹੋਇਆ ਹੈ।
ਕਿਉਂਕਿ ਜਿਵੇਂ ਕਿ ਉਹਨਾਂ ਨੇ ਕਿਹਾ, ਬਹੁਤ ਸਾਰੇ ਦੌਰੇ ਉਹਨਾਂ ਦੇ ਨਾਲ ਕੀਤੇ ਹੋਏ ਨੇ।
ਔਰ ਦੂਜੀ ਗੱਲ ਇਹ ਵੀ ਬਹੁਤ ਵਾਰੀ ਨਾ ਬੰਦੇ ਦੀ ਜਿਹੜੀ ਕੈਮਿਸਟਰੀ ਹੁੰਦੀ ਹੈ, ਬੰਦੇ ਦਾ ਚਿਹਰਾ ਹੁੰਦਾ ਹੈ, ਉੱਥੇ ਗੱਲ ਹੋਰ ਹੁੰਦੀ ਹੈ, ਲੇਕਿਨ ਜਿਹੜੀ ਬੰਦਾ ਗੱਲ ਕਰ ਰਿਹਾ ਹੁੰਦਾ, ਉਹ ਹੋਰ ਹੁੰਦੀ ਹੈ। ਉਹ ਸਾਰੀ ਗੱਲ ਇਸ ਗੱਲ ਨੂੰ ਸਮਝਦੇ ਨੇ, ਕਿਉਂਕਿ ਭਾਰਤ ਇੱਕ ਬੜਾ ਵੱਡਾ ਦੇਸ਼ ਹੈ ਔਰ ਇੱਕ ਸਮਰੱਥ ਦੇਸ਼ ਹੈ। ਅਮਰੀਕਾ ਸਮਝਦਾ ਹੈ ਵੀ ਭਾਰਤ ਨਾਲ ਮੈਂ ਸੰਬੰਧ ਵਿਗਾੜ ਕੇ ਇੱਧਰ ਉੱਧਰ ਨਹੀਂ ਜਾ ਸਕਦਾ।
ਨਹੀਂ ਜਾ ਸਕਦਾ।
ਤੇ ਮੈਨੂੰ ਆਪਣੇ ਸੰਬੰਧ ਇਹਨਾਂ ਨਾਲ ਠੀਕ ਕਰਨੇ ਪੈਣਗੇ।
ਕਰਨੇ ਪੈਣਗੇ।
ਔਰ ਜਿਹੜੀ ਇਹਨਾਂ ਸਰਗੇਈ ਹੁਣਾਂ ਨੇ ਗੱਲ ਕੀਤੀ, ਜਿਹੜੇ ਰਾਜਦੂਤ ਸਾਹਿਬ ਨੇ, ਇਹਨਾਂ ਨੇ ਬਿਲਕੁਲ ਕੁਝ ਗੱਲਾਂ ਠੀਕ ਕੀਤੀਆਂ ਨੇ। ਇੱਕ ਤਾਂ ਇਹ ਉਹਨਾਂ ਨੇ ਦੱਸਿਆ ਵੀ ਟਰੰਪ ਜਿਹੜੇ ਨੇ ਉਹ ਮੋਦੀ ਨਾਲ ਨਹੀਂ ਵਿਗਾੜ ਸਕਦੇ। ਲੇਕਿਨ ਦੂਜੇ ਪਾਸੇ ਜਦੋਂ ਆਪਾਂ ਥੋੜ੍ਹਾ ਜਿਹਾ ਵੇਖੀਏ ਵੀ ਇਹਦਾ ਕਾਰਨ ਕੀ ਹੈ, ਇਹਦਾ ਕਾਰਨ ਇਹ ਵੀ ਆ ਵੀ ਉਹ ਜਿਹੜੀ ਅਮਰੀਕਾ ਦੇ ਵਿੱਚ ਜਿਹੜੀ ਇੱਕ ਪੜਤਾਲ ਚੱਲ ਰਹੀ ਸੀ ਟਰੰਪ ਹੁਣਾਂ ਦੇ ਖਿਲਾਫ, ਜਿਹੜੇ ਕੇਸ ਚੱਲ ਰਹੇ ਸੀਗੇ, ਜਿਹੜੀ ਉਹ ਟੈਰਿਫ ਵਧਾਉਣ ਦੀ ਗੱਲ ਚੱਲ ਰਹੀ ਸੀ, ਉਹਦੇ ਵਿੱਚ ਕੋਰਟ ਦਾ ਫੈਸਲਾ ਜਿਹੜਾ ਉਹ 15 ਤਰੀਕ ਨੂੰ ਆਉਣ ਵਾਲਾ ਹੈ, ਜਿਹਦੇ ਵਿੱਚ
ਸੋ ਇਸ ਤਰ੍ਹਾਂ ਦੇ ਬਿਆਨ ਆਣੇ ਤਾਂ ਸੰਭਾਵਿਤ ਹੈ।
ਜਿਹਦੇ ਵਿੱਚ ਉਹਨਾਂ ਨੂੰ ਇਹ ਆ ਵੀ ਇਹ ਜਿਹੜੇ ਇਹਨਾਂ ਨੂੰ ਇੰਨਾ ਕੁ ਜੁਰਮਾਨਾ ਜਿਹੜਾ ਹੈ ਉਹ ਪੇ ਕਰਨਾ ਪੈ ਸਕਦਾ ਇੰਡੀਆ ਨੂੰ ਪੈਸੇ ਦੇਣੇ ਪੈ ਸਕਦੇ ਨੇ ਜੋ ਉਹਨਾਂ ਨੇ ਟੈਰਿਫ ਵਧਾਇਆ ਸੀ।
ਪੈ ਸਕਦਾ ਜੀ।
ਸੋ ਉਸ ਮਸਲੇ ਨੂੰ ਵੀ ਥੋੜ੍ਹਾ ਜਿਹਾ ਡਿਲੂਟ ਕਰਨ ਲਈ, ਥੋੜ੍ਹਾ ਜਿਹਾ ਇਹਨੂੰ ਮਤਲਬ ਨਰਮ ਕਰ ਦਿਓ ਤੇ ਭਾਰਤ ਨਾਲ, ਭਾਰਤ ਦੇ ਹੱਕ ਵਿੱਚ ਬੋਲ ਕੇ, ਟਰੰਪ ਦੀ ਦੋਸਤੀ ਦੱਸ ਕੇ ਵੀ ਕੁਛ ਨਾ ਕੁਛ ਇਹਦੇ ਵਿੱਚੋਂ ਉਹਨਾਂ ਦਾ ਹੱਲ ਕੱਢਿਆ ਜਾ ਸਕਦਾ ਔਰ ਬਚਾਅ ਕੀਤਾ ਜਾ ਸਕਦਾ ਟਰੰਪ ਉਹਨਾਂ ਦਾ।
ਹੱਲ ਕੱਢਿਆ ਜਾ ਸਕੇ, ਥੋੜ੍ਹੀ ਨਰਮੀ ਦਿਖਾਈ ਜਾ ਸਕੇ,
ਸੋ ਉਹ ਆਪਣੀ ਲੋੜ ਲਈ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਸਾਡੇ ਸਾਹਮਣੇ ਆ ਰਹੀਆਂ।
ਕੀਤੀਆਂ ਜਾ ਰਹੀਆਂ ਨੇ ਜੀ। ਤੇ ਉਹਨਾਂ ਵੱਲੋਂ ਇਹ ਵੀ ਕਿਹਾ ਹੈ ਕਿ ਅਗਲੇ ਸਾਲ ਹੋ ਸਕਦਾ ਹੈ ਕਿ ਟਰੰਪ ਜਿਹੜੇ ਨੇ ਭਾਰਤ ਦਾ ਦੌਰਾ ਵੀ ਕਰ ਸਕਦੇ ਨੇ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਬਿਲਕੁਲ ਬਿਲਕੁਲ, ਅਜੇ ਸਾਲ ਪਿਆ, ਮੈਨੂੰ ਇਹ ਨਹੀਂ ਪਤਾ ਵੀ ਇਸੇ ਸਾਲ 'ਚ ਹੀ ਕਿ ਇਸ ਤੋਂ ਅਗਲੇ ਸਾਲ 'ਚ, ਤਾਂ ਬੜਾ ਟਾਈਮ ਪਿਆ।
ਜੀ।
ਲੇਕਿਨ ਉਹ ਉਹਨਾਂ ਨੇ ਇੱਕ ਆਸ ਪ੍ਰਗਟ ਕੀਤੀ ਹੈ ਵੀ ਉਹਨਾਂ ਨੂੰ ਇੱਥੇ ਇੰਡੀਆ ਦੇ ਵਿੱਚ ਆਉਣਾ ਚਾਹੀਦਾ ਹੈ। ਮੈਨੂੰ ਲੱਗਦਾ ਹੈ ਵੀ ਇਹ ਜਿਹੜਾ 15 ਤਰੀਕ ਨੂੰ ਉਹਨਾਂ ਦਾ ਫੈਸਲਾ ਜਿਹੜਾ ਆਉਣਾ, ਉਸ ਤੋਂ ਬਾਅਦ ਇਹ ਸਾਰੇ ਹਾਲਾਤ ਜਿਹੜੇ ਨੇ ਅਮਰੀਕਾ ਔਰ ਭਾਰਤ ਦੇ ਟੈਰਿਫ ਦੇ, ਵਪਾਰ ਦੇ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਸਾਫ਼ ਹੋ ਜਾਣਗੀਆਂ ਜਲਦੀ।
ਜੀ, ਭਾਰਤ ਦੇ। ਜੀ ਜੀ ਜੀ। ਇਸੇ ਤਰ੍ਹਾਂ ਅਗਲੀ ਖਬਰ ਵੱਲ ਵਧਦੇ ਹਾਂ। ਮੁੱਖ ਮੰਤਰੀ ਭਗਵੰਤ ਮਾਨ ਨੇ ਅਮਰ ਸ਼ਹੀਦ ਭਗਤ ਸਿੰਘ, ਸ਼ਹੀਦ ਸੁਖਦੇਵ ਅਤੇ ਸ਼ਹੀਦ ਸ਼ਿਵਰਾਮ ਹਰੀ ਰਾਜਗੁਰੂ ਦੇ ਮੁਕੱਦਮੇ ਦੀ ਕਾਰਵਾਈ ਦੇ ਨਾਲ ਸੰਬੰਧਿਤ ਅਸਲ ਆਡੀਓ, ਵੀਡੀਓ ਰਿਕਾਰਡਿੰਗ ਅਤੇ ਇਤਿਹਾਸਕ ਦਸਤਾਵੇਜ਼ ਪੰਜਾਬ ਨੂੰ ਸੌਂਪਣ ਦੀ ਮੰਗ ਕੀਤੀ ਹੈ। ਇਹ ਦਸਤਾਵੇਜ਼ ਇਸ ਸਮੇਂ ਸਕਾਟਲੈਂਡ ਵਿੱਚ ਸੰਬੰਧਿਤ ਅਧਿਕਾਰੀਆਂ ਦੇ ਕੋਲ ਹਨ ਅਤੇ ਉਸ ਸਮੇਂ ਦੇ ਇਤਿਹਾਸਕ ਕਾਨੂੰਨੀ ਪੁਰਾਲੇਖਾਂ ਨੂੰ ਸੰਭਾਲਣ ਵਾਲੇ ਇੱਕ ਅਜਾਇਬ ਘਰ ਵਿੱਚ ਸੁਰੱਖਿਅਤ ਰੱਖੇ ਗਏ ਹੋਏ ਹਨ। ਮੁੱਖ ਮੰਤਰੀ ਨੇ ਬ੍ਰਿਟਿਸ਼ ਹਾਈ ਕਮਿਸ਼ਨਰ ਨੂੰ ਲਿਖੇ ਗਏ ਪੱਤਰ ਵਿੱਚ ਕਿਹਾ ਹੈ ਕਿ ਰਿਕਾਰਡਰ ਪੰਜਾਬ ਦੇ ਲੋਕਾਂ ਦੇ ਨਾਲ ਨਾਲ ਇਤਿਹਾਸ ਅਤੇ ਮਨੁੱਖੀ ਅਧਿਕਾਰਾਂ ਦੇ ਵਿਸ਼ਵ ਭਰ ਦੇ ਵਿਦਵਾਨਾਂ ਲਈ ਵੀ ਬਹੁਤ ਡੂੰਘੀ ਇਤਿਹਾਸਕ ਅਤੇ ਭਾਵਨਾਤਮਕ ਮਹੱਤਤਾ ਰੱਖਦੇ ਹਨ। ਪੰਜਾਬ ਸਰਕਾਰ ਅਕਾਦਮਿਕ ਅਧਿਐਨ, ਡਿਜੀਟਲ ਸੰਭਾਲ ਅਤੇ ਜਨਤਕ ਪ੍ਰਦਰਸ਼ਨੀ ਲਈ ਇਹ ਸਮੱਗਰੀ ਪ੍ਰਾਪਤ ਕਰਨਾ ਚਾਹੁੰਦੀ ਹੈ। ਕਿਸ ਤਰ੍ਹਾਂ ਦੇਖਦੇ ਹੋ, ਇੱਕ ਪੱਤਰ ਹਾਈ ਕਮਿਸ਼ਨਰ ਨੂੰ ਲਿਖਿਆ ਗਿਆ ਹੈ ਤੇ ਮੰਗ ਕੀਤੀ ਗਈ ਹੈ ਕਿ ਉਹ ਜਿਹੜੀ ਵੀਡੀਓ ਜਾਂ ਜੋ ਵੀ ਰਿਕਾਰਡਿੰਗ ਉਹਨਾਂ ਦੇ ਕੋਲ ਆ, ਉਹ ਪੰਜਾਬ ਨੂੰ ਸੌਂਪੀ ਜਾਵੇ?
ਜੀ ਬਿਲਕੁਲ, ਇਹ ਜਿਹੜੇ ਸਾਡੇ ਇਤਿਹਾਸ ਹੈ, ਆਪਾਂ ਕਈ ਵਾਰੀ ਸੋਚਦੇ ਹੁੰਦੇ ਹਾਂ ਵੀ ਜਿਹੜਾ ਪੰਜਾਬ ਦਾ ਇਤਿਹਾਸ ਹੈ, ਚਾਹੇ ਉਹ ਥੋੜ੍ਹੇ ਸਮੇਂ ਦਾ ਹੈ, ਚਾਹੇ ਰਣਜੀਤ ਸਿੰਘ ਵੇਲੇ ਦਾ ਹੈ, ਜਾਂ ਸਾਡੇ ਸਿੱਖ ਗੁਰੂਆਂ ਦੇ ਵੇਲੇ ਦਾ, ਇਹ ਸਾਡੇ ਕੋਲ ਇਹਨਾਂ ਦੇ ਜਿਹੜੇ ਡਾਕੂਮੈਂਟਸ ਨੇ ਨਾ, ਬਹੁਤ ਘੱਟ ਨੇ।
ਜੀ। ਜੀ। ਜੀ।
ਜੀ। ਅਸੀਂ ਇਹ ਕਹਿੰਦੇ ਹੁੰਦੇ ਹਾਂ ਵੀ ਸਾਡੇ ਜਿਹੜੇ ਪੰਜਾਬੀ ਨੇ, ਉਹ ਆਪਣੇ ਇਤਿਹਾਸ ਨੂੰ ਬਣਾ ਤਾਂ ਸਕਦੇ ਨੇ, ਲੇਕਿਨ ਉਹਨੂੰ ਸਾਂਭ ਨਹੀਂ ਸਕਦੇ।
ਸਾਂਭ ਨਹੀਂ ਸਕਦੇ।
ਸੋ ਇਹੋ ਜਿਹੀਆਂ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ ਵੀ ਅਸੀਂ ਜਿਹੜੇ ਸਾਡੇ ਸ਼ਹੀਦ ਹੋਏ ਨੇ, ਉਹਨਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ, ਉਹਨਾਂ ਦੀਆਂ ਕੋਰਟ ਦੀਆਂ ਕਾਰਵਾਈਆਂ, ਹੋਰ ਸਾਰੀਆਂ ਚੀਜ਼ਾਂ।
ਜਦੋਂ
ਔਰ ਤੁਸੀਂ ਦੇਖੋ, ਬ੍ਰਿਟਿਸ਼ ਸਰਕਾਰ ਜਿਹੜੀ ਹੈ, ਉਹ ਇੰਨੀ ਹੁਸ਼ਿਆਰ ਹੈ ਵੀ ਉਹਨੇ ਤਾਂ ਸਾਡੇ ਜਿਹੜੇ ਸਿੱਖ ਗੁਰੂਆਂ ਦੀ ਬਾਣੀ ਆ, ਉਹਨਾਂ ਦੇ ਜਿਹੜੇ ਹੱਥ ਲਿਖਤ ਚੀਜ਼ਾਂ ਨੇ, ਉਹ ਸਾਡੇ ਕੋਲ ਇੰਨੀਆਂ ਨਹੀਂ ਹੈਗੀਆਂ ਉੱਥੇ ਜਾ ਕੇ ਮਿਲਣਗੀਆਂ।
ਉਹ ਵੀ ਜਿੰਨੀਆਂ ਉਹਨਾਂ ਨੇ ਸਾਂਭ ਕੇ ਜੀ, ਜੀ।
ਉੱਥੇ ਉਹਨਾਂ ਨੇ ਵੱਖਰੀ ਵੱਖਰੀ ਥਾਵਾਂ ਦੇ ਉੱਤੇ ਅਜਾਇਬ ਘਰ ਬਣਾਏ ਨੇ ਔਰ ਉਹਨਾਂ ਨੇ ਚੀਜ਼ਾਂ ਸਾਂਭ ਕੇ ਰੱਖੀਆਂ ਹੋਈਆਂ ਨੇ। ਔਰ ਸਾਡੀ ਚਲੋ ਕੋਸ਼ਿਸ਼ ਹੁੰਦੀ ਆ, ਕਈ ਵਾਰੀ ਅਸੀਂ ਬੜਾ ਕੁਝ ਮੰਗਦੇ ਆ ਉਹਨਾਂ ਕੋਲੋਂ ਵੀ ਸਾਡਾ ਉੱਥੇ ਸ਼ਹੀਦ ਹੋ ਗਿਆ ਸੀ ਜੀ, ਉਹਦੇ ਸਾਰੀਆਂ ਯਾਦਾਂ ਜਿਹੜੀਆਂ ਨੇ ਸਾਨੂੰ ਵਾਪਸ ਕਰ ਦਿਓ।
ਰੱਖੀਆਂ ਜਾ ਸਕਣ।
ਅਸੀਂ ਰਣਜੀਤ ਸਿੰਘ ਵੇਲੇ ਦਾ ਕੋਹੇ ਨੂਰ ਹੀਰਾ ਜਿਹੜਾ ਹੈ, ਉਹ ਵਾਪਸ ਮੰਗ ਰਹੇ ਹਾਂ ਵੀ ਸਾਡਾ ਹੀਰਾ ਵਾਪਸ ਕਰੋ। ਸੋ ਇਸੇ ਤਰ੍ਹਾਂ ਹੀ ਚਲੋ ਸਾਡੇ ਚੀਫ ਮਿਨਿਸਟਰ ਸਾਹਿਬ ਨੇ ਇਹ ਗੱਲ ਕੀਤੀ ਹੈ ਵੀ ਇਹ ਚੀਜ਼ਾਂ ਉੱਥੋਂ ਲੈ ਕੇ ਆਉਣੀਆਂ ਚਾਹੀਦੀਆਂ ਨੇ ਔਰ ਇੱਥੇ ਸਾਡੇ ਜਿਹੜੇ ਇਤਿਹਾਸਕਾਰ ਨੇ, ਸਾਡੇ ਖੋਜੀ ਨੇ ਜਿਹੜੇ, ਸਾਡੇ ਜਿਹੜੇ ਵਿਦਿਆਰਥੀ ਨੇ, ਉਹਨਾਂ ਦੇ ਕੰਮ ਆ ਤੇ ਲੇਕਿਨ ਇਹ ਇੱਕ ਯਤਨ ਹੈ, ਯਤਨ ਹੈ, ਪਰ ਇਹ ਇੱਕ ਸਿਰਫ ਬਿਆਨ ਨਹੀਂ ਹੋਣਾ ਚਾਹੀਦਾ।
ਕੰਮ ਆ ਸਕਦੀਆਂ ਨੇ।
ਇਹਦੇ ਲਈ ਚਲੋ ਚਿੱਠੀ ਲਿਖੀ ਹਾਈ ਕਮਿਸ਼ਨਰ ਨੂੰ, ਇਹਦਾ ਫਾਲੋ ਅਪ ਹੋਣਾ ਚਾਹੀਦਾ ਹੈ, ਇਹਦੇ ਮਗਰ ਪੈਣਾ ਚਾਹੀਦਾ ਇਹਨਾਂ ਗੱਲਾਂ ਦੇ, ਤਾਂ ਕਿ ਤੁਸੀਂ ਸਾਰਾ ਸਮਾਨ ਜਿਹੜਾ ਹੈ ਉੱਥੋਂ ਲਿਆ ਸਕੋ ਇੱਧਰ।
ਅੱਛਾ, ਮੁੱਖ ਮੰਤਰੀ ਦੀ ਇਸ ਕੋਸ਼ਿਸ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਸਮੇਂ-ਸਮੇਂ ਤੇ ਸਰਕਾਰਾਂ ਬਦਲਦੀਆਂ ਰਹਿੰਦੀਆਂ, ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਸਰਕਾਰ ਨੇ ਇਹੋ ਜਿਹਾ ਕੋਈ ਯਤਨ ਕੀਤਾ ਹੋਏਗਾ ਇਹਨਾਂ ਸ਼ਹੀਦਾਂ ਵਾਸਤੇ।
ਨਹੀਂ, ਸਰਕਾਰਾਂ ਨੇ ਯਤਨ ਕੀਤੇ ਆ, ਮਦਨ ਲਾਲ ਢੀਂਗਰਾ ਦੀਆਂ ਅਸਥੀਆਂ ਲਿਆਉਣ ਦੇ, ਹੋਰ ਚੀਜ਼ਾਂ ਲਿਆਉਣ ਦੇ ਕੀਤੇ ਨੇ ਪਹਿਲਾਂ। ਲੇਕਿਨ ਇਹ ਆ ਵੀ ਇਹ ਜਿਹੜੇ ਨਾ, ਇਹ ਸਤਹੀ ਪੱਧਰ ਦੇ ਉੱਤੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਇਹ ਇਹਨਾਂ ਨੂੰ ਚਾਹੀਦਾ ਹੈ ਵੀ ਇਹ ਤੁਸੀਂ ਇੱਕ ਗੱਲ ਦੇ ਮਗਰ ਪੈ ਜਾਓ ਵੀ ਇਹ ਚੀਜ਼ਾਂ ਸਾਨੂੰ ਚਾਹੀਦੀਆਂ ਨੇ ਔਰ ਇਹ ਸਾਡੀਆਂ ਨੇ, ਸਾਡੇ ਨਾਲ ਸੰਬੰਧਿਤ ਹਾਂ, ਸਾਡੇ ਨਾਲ ਸੰਬੰਧਿਤ ਹੈ।
ਸਾਡਾ ਹੱਕ ਬਣਦਾ।
ਜੀ। ਪਰ ਉਹ ਲੋਕ ਦੇਖੋ, ਇਹ ਇਤਿਹਾਸ ਨੂੰ ਇੰਨਾ ਸਾਂਭਣ ਦੇ ਵਿੱਚ ਤੇਜ਼ ਨੇ, ਹਾਲਾਂਕਿ ਉਹਨਾਂ ਨੇ ਹਿੰਦੁਸਤਾਨ ਨੂੰ ਬਸਤੀ ਬਣਾ ਕੇ ਰੱਖਿਆ ਹੈ, ਇੱਥੇ ਰਾਜ ਕੀਤਾ ਉਹਨਾਂ ਨੇ, ਜੀ। ਉਹਨਾਂ ਦੇ ਸ਼ਹੀਦਾਂ ਨੂੰ ਮਾਰਿਆ ਤੇ ਉਹਨਾਂ ਦੀਆਂ ਚੀਜ਼ਾਂ ਵੀ ਉਹਨਾਂ ਨੇ ਸਾਂਭ ਕੇ ਰੱਖੀਆਂ ਸੋ ਮੇਰਾ ਮਤਲਬ ਆ ਵੀ ਇਹ ਥੋੜ੍ਹੇ ਜਿਹੇ ਯਤਨ ਕਰਨੇ ਚਾਹੀਦੇ ਨੇ।
ਸਾਂਭ ਕੇ ਰੱਖੀਆਂ ਹੋਈਆਂ।
ਇਹਨਾਂ ਨੂੰ ਬਾਰ-ਬਾਰ ਕੋਈ ਨਾ ਕੋਈ ਇਹੋ ਜਿਹਾ ਇੱਕ ਆਪਣਾ ਟੀਮ ਭੇਜਣੀ ਚਾਹੀਦੀ ਹੈ ਜਿਹੜੀ ਉੱਥੇ ਜਾ ਕੇ ਮੰਗ ਕਰੇ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਲਗਾਤਾਰ ਯਤਨ ਕਰਨ ਦੇ ਨਾਲ ਹੀ ਸਾਨੂੰ ਪ੍ਰਾਪਤ ਹੋ ਸਕਦੀਆਂ ਨੇ।
ਪ੍ਰਾਪਤ ਹੋ ਸਕਦੀਆਂ। ਤੇ ਉਹਨਾਂ ਨੇ ਜਿਹੜਾ ਲੈਟਰ ਲਿਖਿਆ, ਉਹਦੇ ਵਿੱਚ ਮੰਗ ਕੀਤੀ ਹੈ ਕਿ ਇਹ ਚੀਜ਼ਾਂ ਨੂੰ ਜਦੋਂ ਸਾਨੂੰ, ਕਿਉਂਕਿ ਉਹਨਾਂ ਨੂੰ ਖਦਸ਼ਾ ਹੈ ਤੇ ਸੰਭਾਵਿਤ ਜਾਣਕਾਰੀ ਵੀ ਹੈ ਕਿ ਜਿਹੜੀ ਉਸ ਸਮੇਂ ਬ੍ਰਿਟਿਸ਼ ਸਰਕਾਰ ਦੇ ਸਮੇਂ ਅਸੈਂਬਲੀ 'ਚ ਜਿਹੜਾ ਬੰਬ ਸੁੱਟਿਆ ਗਿਆ ਸੀ, ਉਹਦੀ ਆਡੀਓ ਵੀ ਹੈ ਤੇ ਵੀਡੀਓ ਵੀ ਜਿਹੜੀ ਉਹਨਾਂ ਕੋਲ ਮੌਜੂਦ ਹੈ, ਤੇ ਉਹ ਜਦੋਂ ਆਵੇਗੀ ਇੱਥੇ ਅਜਾਇਬ ਘਰ 'ਚ ਉਹਨੂੰ ਰੱਖਿਆ ਜਾਵੇਗਾ ਤੇ ਸਾਡੇ ਜਿਹੜੇ ਵਿਦਿਆਰਥੀ ਨੇ ਜਾਂ ਸਾਡਾ ਨੌਜਵਾਨ ਯੂਥ ਹੈ ਜਾਂ ਇਤਿਹਾਸਕਾਰਾਂ ਦੀ, ਜਿਵੇਂ ਕਿ ਤੁਸੀਂ ਗੱਲ ਕੀਤੀ, ਉਹਨਾਂ ਦੇ ਲਾਹੇਵੰਦ ਸਾਬਤ ਹੋ ਸਕਦੀ ਹੈ।
ਬਿਲਕੁਲ ਹੋਏਗੀ, ਬਿਲਕੁਲ ਹੋਏਗੀ, ਔਰ ਇਹ ਯਤਨ ਜਿਹੜਾ ਹੈ, ਇਹ ਜਾਰੀ ਰਹਿਣਾ ਚਾਹੀਦਾ।
ਬਿਲਕੁਲ। ਸੋ ਸਰ, ਤੁਸੀਂ ਸਾਡੇ ਸਟੂਡੀਓ 'ਚ ਆਏ, ਖਬਰਾਂ ਤੇ ਵਿਚਾਰ ਚਰਚਾ ਕੀਤੀ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਅੱਜ ਦੇ ਵਿਚਾਰ ਵਟਾਂਦਰਾ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਫਿਰ ਹਾਜ਼ਰ ਹੋਵਾਂਗੇ ਨਵੀਆਂ ਚਰਚਿਤ ਅਤੇ ਹੋਰ ਸਿਆਸੀ ਮੁੱਦਿਆਂ ਤੇ ਗੱਲਬਾਤ ਕਰਨ ਲਈ। ਤਦ ਤੱਕ ਲਈ ਤੁਸੀਂ ਜੁੜੇ ਰਹੋ RPD 24 ਦੇ ਨਾਲ ਤੇ ਇਸ ਦੇ ਨਾਲ ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।